ਦੀ ਵਾਲੇ ਦੀ ਪੈ ਚੁੱਕੀ ਹੈ ਖੇਡ ਮੈਦਾਨ ਦੇ ਵਿੱਚ। ਚੋਲੇ ਵਾਲੇ ਅਰਸ਼ ਦੇ ਤਿੰਨ ਜੱਫੇ ਦਿਨੇਸ਼ ਕੰਗ ਵੱਲੋਂ 5000 ਦੇ ਹੋਣਗੇ, ਪਰ ਇੱਕ ਪੁਆਇੰਟ ਲੱਖਾਂ ਵਰਗਾ ਜਿਹੜਾ ਆ ਦਿਓ। ਆਰ 5000 ਦੀ ਹੈਪੀ ਬੁੱਟਰ ਜਰਮਨ, ਅਵਤਾਰ ਮਸਾਰੀਆ ਤੇ ਨਾਲ ਮਨਜੀਤ ਔਰ ਨਾਲ ਵਿਜੇ ਮੇਰੇ ਵੀਰੋ, ਔਰ ਨਾਲ ਸਾਡੇ ਬਹੁਤ ਹੀ ਸਤਿਕਾਰ ਹੋਇਆ ਉਧਰ ਘੁੱਗੀ ਤਾਰਪੁਰੀਆ ਯਾਦੀ ਸਰਪੰਚ ਤੇ ਨਾਲ ਸਾਡੇ ਫਤਿਹ ਬੱਲ ਮੇਰੇ ਵੀਰੋ, ਤੇ ਸਾਜਣ ਭਰਾ ਦਾ ਦਿਲੋਂ ਧੰਨਵਾਦ ਕਰਾਂਗੇ। ਆਹ ਘੁੰਮਦੀ ਚੈਨ ਕਾਕਾ ਸਾਕਰਪੁਰੀਆ ਜੱਫਾ ਲਾਉਣ ਦੀ ਜੁਰਤ ਰੱਖਦਾ, ਪਰ ਪੁਆਇੰਟ ਰੇਡਰ ਦੇ ਹਿੱਸੇ ਤਾਲਾ ਮੇਰੇ ਵੀਰੋ। ਪੰਜਾਬ ਲਾਇਨਜ਼ ਕਬੱਡੀ ਕਲੱਬ ਮਾਝਾ ਨਵੀਂ ਟੀਮ ਹੋਂਦ ਦੇ ਵਿੱਚ ਆਈ ਹੈ, ਪਰ ਸਾਹਮਣੇ ਦੀਪ ਆਹ ਦਬੁਰਜੀ ਵਾਲਾ ਟੱਚ ਲਾ।
ਤੇ ਅੰਬੇ ਨੂੰ ਅਰਸ਼ ਜੱਫਾ ਲਾਵੇ ਤਾਂ 1100 ਦਿੱਤਾ ਜਾਣਾ ਸੁਰ ਸਿੰਘ ਦੀ ਧਰਤੀ ਦਾ।
ਲਓ ਤੀਜੀ ਰੇਡ 5000 ਦੀ ਹੈ ਮੇਰੇ ਵੀਰੋ। ਦਿਨੇਸ਼ ਕੰਗ ਸਾਡੇ ਭਰਾ ਵੱਲੋਂ 5000, 5000, 5000। ਇਹ ਬੱਲਾ ਖਟਿਆਲੇ ਵਾਲਾ, ਖਟਿਆਲੇ ਵਾਲਾ, ਖਟਿਆਲੇ ਵਾਲਾ, ਖਟਿਆਲੇ ਵਾਲਾ, 5000, 5000। ਇਹ ਖਟਿਆਲੇ ਵਾਲਾ ਬੱਲਾ। ਆਹ ਦੁਨੀਆ ਦਾ ਕੁੱਤੀ ਹੈ, ਇਹ ਮੁੰਡਾ ਯਾਰ ਨਹੀਂ ਖੇਡਿਆ।
ਜੀ ਦੀ ਧਰਤੀ ਦਾ ਹੰਸਪਾਲ ਠੇਕੇਦਾਰ ਸਾਹਿਬ, ਮਿੰਟੂ ਭਾ ਪੁੱਜਾ, ਗੰਨੂ ਵੀਰ ਹੁਣੀ ਪੁੱਜਿਆ, ਸਾਰਿਆਂ ਦਾ ਧੰਨਵਾਦ। ਰੇਡ ਕਹਿੰਦੇ ਦੀਪ ਦੀ ਤੇ ਜੱਫਾ ਬੱਲੇ ਦਾ, ਲਗਾਤਾਰ ਦੋ ਜੱਫੇ। ਤਾੜੀ ਤੇ ਵੱਜੂ, ਤਾੜੀ ਤੇ ਹੁਣ ਵੱਜੂਗੀ। ਉਹ ਬਾਠ ਬਾਈ ਹੁਣਾਂ ਦਾ ਮੇਲਾ ਚੱਲਦਾ, ਰਾਜੇ ਭਰਾ ਹੁਣਾਂ ਦਾ ਮੇਲਾ ਚੱਲਦਾ।
ਬਿੱਟੂ ਖਹਿਰਾ ਮੇਰੇ ਵੀਰੋ, ਬਿੱਟੂ ਖਹਿਰਾ ਕੈਲੀਫੋਰਨੀਆ ਰਹਿੰਦਾ ਔਰ ਜੂਨੀਅਰ ਟਰੈਕਿੰਗ ਕੈਲੀਫੋਰਨੀਆ ਵਾਲਾ ਬਿੱਟੂ ਖਹਿਰਾ ਮੇਰੇ ਵੀਰੋ, ਮਾਣ ਕਰਦਾ ਸਾਡਾ ਭਰਾ, ਪਰ ਚਾਰ ਜਾਫੇ ਆਵਾ ਅਰਸ਼ ਚੋਲੇ ਵਾਲਾ 5000 ਦਾ ਇੱਕ, 5000।
ਭੱਜਿਆ ਅਵਤਾਰ ਮਸਾਣੀਆ, ਵਿਜੇ ਪ੍ਰਭਕਰ, ਮਨਦੀਪ ਚਾਹਲ, ਮਨਜੀਤ ਖਹਿਰਾ, ਡਿੰਪਲ ਦੇਵਗਨ, ਏਕੇ ਬਟਾਲਾ, ਆਗੂ ਖੋਖਰ, ਉਹ ਵੇਖਾਂਗੇ। ਜੱਫਾ, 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 ਅੰਬਾ ਤੇ ਬੱਲਾ ਬੱਲਾ ਕਠਿਆਲੇ ਵਾਲਾ, ਭਰਾ ਬਾਟਾਂ ਵੜਦਾ ਹੁੰਦਾ ਇਹ ਸੁਰ ਸਿੰਘ ਦੀ ਧਰਤੀ ਦਾ। ਹੈਰੀ ਮਜੀਠਾ, ਸੰਦੀਪ ਕੱਥੂ ਨੰਗਲ, ਰਮੂ ਕਲੇਰ, ਪ੍ਰਿੰਸ ਕੱਥੂ ਨੰਗਲ, ਰੋਸ਼ਨ ਡਾਰੀ ਕੇ ਯਾਦੀ ਦੇ ਘੁੱਗੀ, ਸਾਡੇ ਭਰਾ ਨੇ ਮਨ ਕੋਟ ਤੋਂ ਭੱਜਿਆ, ਜਰਮਨ ਭਰਾ ਦਾ ਧੰਨਵਾਦ। ਔ ਜੱਫਾ, ਏ ਕਾਕਾ।
ਰੱਖੋ ਆ ਇੱਕ ਘੰਟੇ ਦੇ ਨਾਲ ਕਾਕਾ ਲਿਖ ਦੋ ਸ਼ਕਰਪੁਰੀ ਹੈ, ਇੱਕ ਘੰਟੇ ਦੇ ਨਾਲ ਕਾਕਾ ਲਿਖ ਦੋ ਸ਼ਕਰਪੁਰੀਆ ਮੇਰੇ ਵੀਰੋ। ਇੱਕ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗਾ, ਔਰ ਯਾਰੀ ਹੈ ਸਾਡੇ ਭਰਾ ਮੇਰੇ ਵੀਰੋ ਰਾਜੇ ਦੇ ਨਾਲ, ਬਾਠ ਫਰਨੀਚਰ ਦੇ ਨਾਲ, ਔਰ ਸਾਡੇ ਬਹੁਤ ਹੀ ਸਤਿਕਾਰਯੋਗ ਐਸਐਚਓ ਕਿਰਨਦੀਪ ਫਤਿਹਗੜ੍ਹ ਚੂੜੀਆਂ ਭਰਾ ਨੂੰ ਪਹੁੰਚਣ ਤੇ welcome ਜੀ ਆਖਾਂਗੇ ਖੇਡ ਕਬੱਡੀ ਦੀ।
ਕਬੱਡੀ ਕਹਿੰਦੇ ਜੀਵਨ ਨੇ ਪਾ ਦਿੱਤੀ ਹੈ। ਇਹ ਜੀਵਨ ਬਹੁਤ ਤਗੜਾ ਖੇਡਿਆ ਯੂਰਪ ਤੇ ਆ ਵੀ ਬਸਤਾਂ ਵਾਲਾ ਜੱਫਾ। ਇਹ ਕਾਕਾ ਦੁਆਬੇ ਦੀ ਧਰਤੀ ਦਾ ਸ਼ਕਰਪੁਰੀਆ ਕਾਕਾ ਲਾਊ ਜੱਫਾ।
ਏ ਟੱਕਰ ਹਰਦਾ ਪਿੱਛੇ ਸ਼ਕਰਪੁਰੀਆ, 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 ਇਹ ਇੱਥੇ ਰੱਖੋ। ਪੁਆਇੰਟ ਰੇਡਰ ਦਾ ਹੈ। ਚਲੋ 2000 ਦੀਆਂ ਦੋ ਰੇਡਾਂ ਆ ਮੁੰਡੇ ਅੰਬੇ ਦੀਆਂ, ਪਹਿਲੀ ਪੈ ਗਈ ਪਰ ਪੁਆਇੰਟ ਡਬਲ ਟੱਚ ਰੇਡਰ ਦੇ ਹਿੱਸੇ, ਧਾਵੀ ਦੇ ਹਿੱਸੇ ਜੁੜਦਾ ਹੋਇਆ। ਅਗਲੀ ਰੇਡ ਪਾਉਣ ਦੇ ਲਈ ਕਰਨ ਢਿੱਲੋਂ ਸਾਡਾ ਭਰਾ, ਉਹ ਵੀ ਬੈਠਾ ਮੇਰੇ ਵੀਰੋ, ਮੈਂ ਦਿਲੋਂ ਧੰਨਵਾਦ ਕਰਾਂਗਾ। ਝਬਾਲ ਦੇ ਕਬੱਡੀ ਕੱਪ ਦੀਆਂ ਗੱਲਾਂ ਹੋਈਆਂ 2000 ਦੀ, ਪਰ ਜੱਫਾ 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 ਚੋਲੇ ਵਾਲੇ ਦੇ ਨਾਲ ਟੱਕਰ ਹੋਈ ਆ, ਦੋ ਸਫਲ ਪਾ ਗਿਆ ਵੀਰੋ। ਕੈਂਠਾ ਤਾਂ ਦਿਖਦਾ ਆ ਕਾਕੇ ਦੇ ਕਬਜ਼ੇ 'ਚ ਹੈ, ਦੂਜਾ ਕੈਂਠਾ ਕੌਣ ਜਿੱਤੂਗਾ? ਆਵਾ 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 ਸੁਰ ਸਿੰਘ ਵਾਲਾ ਮਾਂ ਤੇ ਬੱਲਾ ਬੱਲਾ ਬੱਲੇ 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 ਬੱਲੇ। ਆ ਖੜਿਆਲੇ ਵਾਲਾ, ਆ ਖੜਿਆਲੇ ਵਾਲਾ ਬੱਲਾ ਇੱਥੇ ਰੱਖੋ ਆ ਬੱਲਾ। ਦੀ ਵਾਲੇ ਦੀ ਪੈ ਚੁੱਕੀ ਹੈ ਖੇਡ ਮੈਦਾਨ ਦੇ ਵਿੱਚ। ਚੋਲੇ ਵਾਲੇ ਅਰਸ਼ ਦੇ ਤਿੰਨ ਜੱਫੇ ਦਿਨੇਸ਼ ਕੰਗ ਵੱਲੋਂ 5000 ਦੇ ਹੋਣਗੇ, ਪਰ ਇੱਕ ਪੁਆਇੰਟ ਲੱਖਾਂ ਵਰਗਾ ਜਿਹੜਾ ਆ ਦਿਓ। ਔਰ 5000 ਦੀ ਹੈਪੀ ਬੁੱਟਰ ਜਰਮਨ ਅਵਤਾਰ ਮਸਾਰੀਆਂ ਤੇ ਨਾਲ ਮਨਜੀਤ ਔਰ ਨਾਲ ਵਿਜੇ ਮੇਰੇ ਵੀਰੋ, ਔਰ ਨਾਲ ਸਾਡੇ ਬਹੁਤ ਹੀ ਸਤਿਕਾਰ ਹੋਇਆ ਉਧਰ ਘੁੱਗੀ ਤਾਰਪੁਰੀਆ ਯਾਦੀ ਸਰਪੰਚ ਤੇ ਨਾਲ ਸਾਡੇ ਫਤਿਹ ਬੱਲ ਮੇਰੇ ਵੀਰੋ, ਤੇ ਸਾਜਨ ਭਰਾ ਦਾ ਦਿਲੋਂ ਧੰਨਵਾਦ ਕਰਾਂਗੇ। ਆਹ ਘੁੰਮਦੀ ਚੈਨ ਕਾਕਾ ਸ਼ਕਰਪੁਰੀਆ ਜੱਫਾ ਲਾਉਣ ਦੀ ਜੁਰਤ ਰੱਖਦਾ, ਪਰ ਪੁਆਇੰਟ ਰੇਡਰ ਦੇ ਹਿੱਸੇ ਤਾਲਾ ਮੇਰੇ ਵੀਰੋ। ਪੰਜਾਬ ਲਾਇਨਜ਼ ਕਬੱਡੀ ਕਲੱਬ ਮਾਝਾ ਨਵੀਂ ਟੀਮ ਹੋਂਦ ਦੇ ਵਿੱਚ ਆਈ ਹੈ, ਪਰ ਸਾਹਮਣੇ ਦੀਪ ਆਹ ਦਬੁਰਜੀ ਵਾਲਾ ਟੱਚ ਲਾ।
ਤੇ ਅੰਬੇ ਨੂੰ ਅਰਸ਼ ਜੱਫਾ ਲਾਵੇ ਤਾਂ 1100 ਦਿੱਤਾ ਜਾਣਾ ਸੁਰ ਸਿੰਘ ਦੀ ਧਰਤੀ ਦਾ।
ਲਓ, ਤੀਜੀ ਰੇਡ 5000 ਦੀ ਹੈ ਮੇਰੇ ਵੀਰੋ। ਦਿਨੇਸ਼ ਕੰਗ ਸਾਡੇ ਭਰਾ ਵੱਲੋਂ 5000, 5000, 5000। ਇਹ ਬੱਲਾ ਖਟਿਆਲੇ ਵਾਲਾ, ਖਟਿਆਲੇ ਵਾਲਾ, ਖਟਿਆਲੇ ਵਾਲਾ, ਖਟਿਆਲੇ ਵਾਲਾ, 5000, 5000। ਇਹ ਖਟਿਆਲੇ ਵਾਲਾ ਬੱਲਾ। ਆਹ ਦੁਨੀਆ ਦਾ ਕੁੱਤੀ ਹੈ, ਇਹ ਮੁੰਡਾ ਯੂਰਪ ਨਹੀਂ ਖੇਡਿਆ।
ਜੀ ਦੀ ਧਰਤੀ ਦਾ ਹੰਸਪਾਲ ਠੇਕੇਦਾਰ ਸਾਹਿਬ, ਮਿੰਟੂ ਭਾ ਪੁੱਜਾ, ਗੰਨੂ ਵੀਰ ਹੁਣੀ ਪੁੱਜਿਆ, ਸਾਰਿਆਂ ਦਾ ਧੰਨਵਾਦ। ਰੇਡ ਕਹਿੰਦੇ ਦੀਪ ਦੀ ਤੇ ਜੱਫਾ ਬੱਲੇ ਦਾ, ਲਗਾਤਾਰ ਦੋ ਜੱਫੇ। ਤਾੜੀ ਤੇ ਵੱਜੂ, ਤਾੜੀ ਤੇ ਹੁਣ ਵੱਜੂਗੀ। ਉਹ ਬਾਠ ਬਾਈ ਉਹਨਾਂ ਦਾ ਮੇਲਾ ਚੱਲਦਾ, ਰਾਜੇ ਭਾ ਹੁਣਾਂ ਦਾ ਮੇਲਾ ਚੱਲਦਾ।
ਬਿੱਟੂ ਖਹਿਰਾ ਮੇਰੇ ਵੀਰੋ, ਬਿੱਟੂ ਖਹਿਰਾ ਕੈਲੀਫੋਰਨੀਆ ਰਹਿੰਦਾ, ਅਰਜੁਨ ਟਰੈਕਿੰਗ ਕੈਲੀਫੋਰਨੀਆ ਵਾਲਾ ਬਿੱਟੂ ਖਹਿਰਾ ਮੇਰੇ ਵੀਰੋ, ਮਾਣ ਕਰਦਾ ਸਾਡਾ ਭਰਾ, ਪਰ ਚਾਰ ਜਾਫੇ ਆਵਾ ਅਰਸ਼ ਚੋਲੇ ਵਾਲਾ, 5000 ਦਾ ਇੱਕ, 5000।
ਭੱਜਿਆ ਅਵਤਾਰ ਮਸਾਣੀਆ, ਵਿਜੇ ਪ੍ਰਭ ਕਰ, ਮਨਦੀਪ ਚਾਹਲ, ਮਨਜੀਤ ਖਹਿਰਾ, ਡਿੰਪਲ ਦੇਵਗਨ, ਏਕੇ ਬਟਾਲਾ, ਆਗੂ ਖੋਖਰ। ਉਹ ਵੇਖਾਂਗੇ ਜੱਫਾ, ਜੱਫਾ, ਜੱਫਾ ਅੰਬਾ ਤੇ ਬੱਲਾ ਬੱਲਾ ਕਠਿਆਲੇ ਵਾਲਾ, ਪਰ ਆਹ ਕਾਕਾ ਵੜਦਾ ਹੁੰਦਾ ਇਹ ਸੁਰ ਸਿੰਘ ਦੀ ਧਰਤੀ ਦਾ। ਹੈਰੀ ਮਜੀਠਾ, ਸੰਦੀਪ ਕੱਥੂ ਨੰਗਲ, ਰਮੂ ਕਲੇਰ, ਪ੍ਰਿੰਸ ਕੱਥੂ ਨੰਗਲ, ਰੋਸ਼ਨ ਡਾਰੀ ਕੇ ਯਾਦੀ ਦੇ ਘੁੱਗੂ, ਸਾਡੇ ਭਰਾ ਨੇ ਮਨ ਕੋੜ ਤੋਂ ਭੱਜਿਆ, ਯਰਮੇ ਭਰਾ ਦਾ ਧੰਨਵਾਦ। ਔ ਜੱਫਾ ਏ ਕਾਕਾ।
ਇੱਥੇ ਰੱਖੋ। ਆ ਇੱਕ ਘੰਟੇ ਦੇ ਨਾਲ ਕਾਕਾ ਲਿਖ ਦੋ ਸ਼ਕਰਪੁਰੀਆ, ਇੱਕ ਘੰਟੇ ਦੇ ਨਾਲ ਕਾਕਾ ਲਿਖ ਦੋ ਸ਼ਕਰਪੁਰੀਆ ਮੇਰੇ ਵੀਰੋ। ਇੱਕ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗਾ, ਔਰ ਯਾਰੀ ਹੈ ਸਾਡੇ ਭਰਾ ਮੇਰੇ ਵੀਰੋ ਰਾਜੇ ਦੇ ਨਾਲ, ਬਾਠ ਫਰਨੀਚਰ ਦੇ ਨਾਲ, ਔਰ ਸਾਡੇ ਬਹੁਤ ਹੀ ਸਤਿਕਾਰਯੋਗ ਐਸਐਚਓ ਕਿਰਨਦੀਪ ਫਤਿਹਗੜ੍ਹ ਚੂੜੀਆਂ ਭਰਾ ਨੂੰ ਪਹੁੰਚਣ ਤੇ welcome ਜੀ ਆਖਾਂਗੇ ਖੇਡ ਕਬੱਡੀ ਦੀ।
ਕਬੱਡੀ ਕਹਿੰਦੇ ਜੀਵਨ ਨੇ ਪਾ ਦਿੱਤੀ ਹੈ। ਇਹ ਜੀਵਨ ਬਹੁਤ ਤਗੜਾ ਖੇਡਿਆ ਯੂਰਪ ਤੇ ਆ ਵੀ ਬਸਤਾਂ ਵਾਲਾ ਜੱਫਾ। ਇਹ ਕਾਕਾ ਦੁਆਬੇ ਦੀ ਧਰਤੀ ਦਾ ਸ਼ਕਰਪੁਰੀਆ, ਕਾਕਾ ਲਾਊ ਜੱਫਾ।
ਏ ਟੱਕਰ ਹਰਦਾ ਪਿੱਛੇ ਸ਼ਕਰਪੁਰੀਆ, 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 ਇਹ ਇੱਥੇ ਰੱਖੋ।
ਪੁਆਇੰਟ ਰੇਡਰ ਦਾ ਹੈ। ਚਲੋ, 2000 ਦੀਆਂ ਦੋ ਰੇਡਾਂ ਆ ਮੁੰਡੇ ਅੰਬੇ ਦੀਆਂ। ਪਹਿਲੀ ਪੈ ਗਈ, ਪਰ ਪੁਆਇੰਟ ਡਬਲ ਟੱਚ ਰੇਡਰ ਦੇ ਹਿੱਸੇ, ਧਾਵੀ ਦੇ ਹਿੱਸੇ ਜੁੜਦਾ ਹੋਇਆ। ਅਗਲੀ ਰੇਡ ਪਾਉਣ ਦੇ ਲਈ ਕਰਨ ਢਿੱਲੋਂ ਸਾਡਾ ਭਰਾ, ਉਹ ਵੀ ਬੈਠਾ ਮੇਰੇ ਵੀਰੋ। ਮੈਂ ਦਿਲੋਂ ਧੰਨਵਾਦ ਕਰਾਂਗਾ। ਝਬਾਲ ਦੇ ਕਬੱਡੀ ਕੱਪ ਦੀਆਂ ਗੱਲਾਂ ਹੋਈਆਂ। ਜੱਫਾ, ਜੱਫਾ, ਚੋਲੇ ਵਾਲੇ ਦੇ ਨਾਲ ਟੱਕਰ ਹੋਈ। ਆ ਦੋ ਸਫਲ ਪਾ ਗਿਆ। ਕੈਂਠਾ ਤਾਂ ਦਿਖਦਾ ਆ ਕਾਕੇ ਦੇ ਕਬਜ਼ੇ 'ਚ ਹੈ। ਦੂਜਾ ਕੈਂਠਾ ਕੌਣ ਜਿੱਤੂਗਾ? ਆਵਾ, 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 ਸੁਰ ਸਿੰਘ ਵਾਲਾ ਅੰਬਾ ਤੇ ਬੱਲਾ, ਬੱਲਾ, ਬੱਲੇ, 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 ਬੱਲੇ। ਖਡਿਆਲੇ ਵਾਲਾ ਬੱਲਾ, ਇੱਥੇ ਰੱਖ ਆ ਬੱਲਾ।